ਬਲਕੌਰ ਸਿੰਘ, ਜਿਹੜੇ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਨੇ, ਉਹਨਾਂ ਦੇ ਨਾਲ ਸੁਰੱਖਿਆ 'ਚ ਤੈਨਾਤ ਤਿੰਨ ਪੁਲਿਸ ਕਰਮਚਾਰੀਆਂ ਦੀ ਆਪਸ 'ਚ ਲੜਾਈ ਹੋਈ ਹੈ। ਰਾਤ ਨੂੰ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਪਹਿਲਾਂ ਆਪਸ 'ਚ ਤਕਰਾਰਬਾਜ਼ੀ ਹੋਈ, ਇੱਕ ਦੂਜੇ ਨਾਲ ਜਿਹੜਾ ਹੈਗਾ ਭੜਕਾਹਟ ਜਾ ਕੇ ਇਹਨਾਂ ਨੇ ਆਪਸ 'ਚ ਲੜਾਈ ਕੀਤੀ। ਅਰੁਣ ਕੁਮਾਰ ਦੇ ਜਿਹੜਾ ਹੱਥ 'ਚ ਪਾਇਆ ਕੜਾ ਸੀ, ਉਹਦੇ ਨਾਲ ਉਹਦੇ ਸਿਰ 'ਚ ਸੱਟ ਵੱਜੀ ਹੈ ਤੇ ਉਹ ਸੱਟ ਕਾਰਨ ਉਹ ਹਸਪੀਟਲ ਦਾਖਲ ਹੈ। ਅੱਗੇ ਜਿਹੜੀ ਹੈਗੀ ਹੈ ਪੜਤਾਲ ਡੂੰਘਾਈ ਨਾਲ ਕੀਤੀ ਜਾ ਰਹੀ ਹੈ। ਜਿਹਦਾ ਜਿਹੋ ਜਿਹਾ ਕਸੂਰ ਹੋਊਗਾ, ਜਿਹੋ ਜਿਹੇ ਹਾਲਾਤ ਸਾਹਮਣੇ ਆਉਣਗੇ, ਉਹੋ ਜਿਹੀ ਕਾਨੂੰਨੀ ਤੇ ਨਾਲ ਦੀ ਨਾਲ ਮਹਿਕਮਾਨਾ ਕਾਰਵਾਈ ਕੀਤੀ ਜਾਊਗੀ। ਸੂਚਨਾ ਇਹ ਮਿਲੀ ਹੈ ਵੀ ਪਿਛਲੀ ਰਾਤ ਤਰੀਕ 30/8/2024 ਨੂੰ ਕੋਈ ਵਕਤ 11 ਵਜੇ ਦਾ ਹੋਊਗਾ, ਸ਼੍ਰੀ ਬਲਕੌਰ ਸਿੰਘ, ਜਿਹੜੇ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਨੇ, ਉਹਨਾਂ ਦੇ ਨਾਲ ਸੁਰੱਖਿਆ 'ਚ ਤੈਨਾਤ ਤਿੰਨ ਪੁਲਿਸ ਕਰਮਚਾਰੀਆਂ ਦੀ ਆਪਸ 'ਚ ਲੜਾਈ ਹੋਈ ਹੈ। Constable Gurdeep Singh first commando battalion ਵੱਲੋਂ, ਕਾਂਸਟੇਬਲ ਅਰੁਣ ਕੁਮਾਰ ਚੌਥੀ ਆਈਆਰਬੀ ਵੱਲੋਂ ਤੇ ਕਾਂਸਟੇਬਲ ਵਿਕਰਮ ਸਿੰਘ ਪੰਜਵੀਂ ਆਈਆਰਬੀ ਵੱਲੋਂ ਸੁਰੱਖਿਆ ਡਿਊਟੀ ਲਈ ਉਹਨਾਂ ਦੇ ਨਾਲ ਤਾਇਨਾਤ ਨੇ। ਰਾਤ ਨੂੰ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਪਹਿਲਾਂ ਆਪਸ 'ਚ ਤਕਰਾਰਬਾਜ਼ੀ ਹੋਈ, ਫਿਰ ਇੱਕ ਦੂਜੇ ਨਾਲ ਜਿਹੜਾ ਹੈਗਾ ਭੜਕਾਹਟ ਜਾ ਕੇ ਇਹਨਾਂ ਨੇ ਆਪਸ 'ਚ ਲੜਾਈ ਕੀਤੀ। ਗੁਰਦੀਪ ਸਿੰਘ ਨੇ ਦੱਸਿਆ ਵੀ ਅਰੁਣ ਕੁਮਾਰ ਦੇ ਜਿਹੜਾ ਹੱਥ 'ਚ ਪਾਇਆ ਕੜਾ ਸੀ, ਉਹਦੇ ਨਾਲ ਉਹਦੇ ਸਿਰ 'ਚ ਸੱਟ ਵੱਜੀ ਹੈ ਤੇ ਉਹ ਸੱਟ ਕਾਰਨ ਉਹ ਹਸਪੀਟਲ ਦਾਖਲ ਹੈ। ਅੱਗੇ ਜਿਹੜੀ ਹੈਗੀ ਹੈ ਪੜਤਾਲ ਡੂੰਘਾਈ ਨਾਲ ਕੀਤੀ ਜਾ ਰਹੀ ਹੈ। ਜਿਹਦਾ ਜਿਹੋ ਜਿਹਾ ਕਸੂਰ ਹੋਊਗਾ, ਜਿਹੋ ਜਿਹੇ ਹਾਲਾਤ ਸਾਹਮਣੇ ਆਉਣਗੇ, ਉਹੋ ਜਿਹੀ ਕਾਨੂੰਨੀ ਤੇ ਨਾਲ ਦੀ ਨਾਲ ਮਹਿਕਮਾਨਾ ਕਾਰਵਾਈ ਕੀਤੀ ਜਾਊਗੀ।
ਲੜਾਈ ਦਾ ਕਾਰਨ ਕੀ ਰਿਹਾ ਜੀ?
ਲੜਾਈ ਨਾਲ ਕੋਈ ਆਪਸ ਵਿੱਚ ਨਿੱਜੀ ਮਸਲੇ ਨੂੰ ਲੈ ਕੇ ਤਕਰਾਰ ਹੋਈ ਹੈ। ਬਾਕੀ ਹਲੇ ਇੱਕ ਵਾਰੀ ਪੜਤਾਲ ਹੋ ਕੇ ਸਾਨੂੰ ਪਤਾ ਲੱਗੂਗਾ ਵੀ ਕਿਹੜੀ ਵਜ੍ਹਾ ਤੋਂ ਕਿਉਂ ਇੰਨਾ ਗੁੱਸੇ 'ਚ ਹੈ, ਕਿਉਂ ਲੜੇ।
ਉਹ ਜਿਹੜੇ ਦੋਸ਼ੀ ਜਿਨ੍ਹਾਂ ਤੇ ਦੋਸ਼ ਲਾਏ, ਉਹਨਾਂ ਨੂੰ ਹਿਰਾਸਤ 'ਚ ਲਿਆ ਕੁਛ?
ਨਹੀਂ, ਹਲੇ ਕਿਸੇ ਨੂੰ ਹਿਰਾਸਤ 'ਚ ਨਹੀਂ ਲਿਆ ਹੈਗਾ ਤੇ ਨਾ ਕੋਈ ਹਲੇ ਜਿਹੜਾ ਹੈਗਾ ਇਸ ਤਰ੍ਹਾਂ ਦੇ ਕੋਈ ਜਿਹੜਾ ਹੈਗਾ ਕੋਈ ਅਫੈਂਸ ਨੂੰ ਕਾਬਲ ਦਸਤਅੰਦਾਜ਼ੀ ਪੁਲਿਸ ਜੁਰਮ ਕਹਿੰਦੇ ਆ, ਇਹ ਜਿਹਾ ਹੋਣਾ ਪਾਇਆ ਗਿਆ। ਮਾਮੂਲੀ ਸੱਟਾਂ ਨੇ ਤੇ
ਨਹੀਂ, 10 ਟਾਂਕੇ ਲੱਗੇ ਆ ਜੀ। ਹੁਣ ਤੱਕ ਉਹਦੇ ਬਿਆਨ ਹੈ ਜਿਹੜੇ ਕਿ ਹੁਣ ਬਿਆਨ ਦਰਜ ਹੋਏ।
ਸ਼ਰਮਾ ਜੀ, ਜਿਹੜੇ ਬਿਆਨ ਦੀ ਗੱਲ ਹੈ, ਉਹ ਜਦੋਂ ਸਾਨੂੰ ਹਸਪੀਟਲ ਵਾਲਿਆਂ ਨੇ ਰੁਕਾ ਭੇਜਿਆ, ਪਤਾ ਲੱਗਿਆ ਤੁਰੰਤ ਜਿਹੜਾ ਹੈਗਾ ਪੁਲਿਸ ਹੈਗੀ ਜਿਹੜੀ ਮੌਕੇ ਤੇ ਆ ਗਈ ਹੈ। ਈਵਨ ਐਸਐਚਓ ਖੁਦ ਪੜਤਾਲ ਕਰ ਰਿਹਾ ਹੈਗਾ। ਸਾਡੇ ਪਾਰਟ ਤੇ ਕੋਈ ਡਿਲੇ ਨਹੀਂ ਹੈਗੀ। ਦੂਜੀ ਗੱਲ ਜਿਹੜੀ ਸੀ ਗੱਲ ਟਾਂਕਿਆਂ ਦੀ, ਦੇਖੋ ਟਾਂਕਿਆਂ ਦੀ ਗਿਣਤੀ ਦੇ ਨਾਲ ਅਫੈਂਸ ਨਹੀਂ ਬਣਦਾ। ਅਫੈਂਸ ਜਿਹੜਾ ਹੈਗਾ ਡਾਕਟਰ ਦੀ ਓਪੀਨੀਅਨ ਤੇ ਬਣਨਾ ਹੈ। ਡਾਕਟਰ ਸਾਹਿਬ ਕੀ ਲਿਖਦੇ ਨੇ, ਸੱਟ ਦੀ ਨੇਚਰ ਕੀ ਹੈ, ਸੱਟ ਕਿਹੜੇ ਵੈਪਨ ਨਾਲ ਲੱਗੀ ਹੈ, ਉਹਦੇ ਆਧਾਰ ਤੇ ਕਾਰਵਾਈ ਹੋਣੀ ਹੈ, ਨਾ ਕਿ ਆਪਾਂ ਟਾਂਕੇ ਗਿਣਨੇ।
ਕਾਰਵਾਈ ਹੋ ਰਹੀ ਹੈ?
ਡੈਫੀਨਿਟਲੀ ਹੋ ਰਹੀ ਹੈ। ਨਾਲ ਮਹਿਕਮਾ ਵੀ ਕਰਾਂਗੇ ਕਿਉਂਕਿ ਡਿਸਪਲਿਨ ਫੋਰਸ ਦੇ ਮੈਂਬਰ ਨੇ।
ਤੇ ਉਹਨਾਂ ਦੀ ਜਗ੍ਹਾ ਕੋਈ ਗਨਮੈਨ ਰਿਪਲੇਸ ਕੀਤੀ ਹੈ, ਜਦੋਂ ਕਿ ਹੁਣ ਐਡੀ ਵੱਡੀ ਸਿਕਿਉਰਿਟੀ ਦਾ ਮਸਲਾ ਹੈ, ਜੇ ਉੱਥੇ ਇਹੋ ਜਿਹਾ
ਨਹੀਂ, ਇਹ ਸੁਰੱਖਿਆ ਬ੍ਰੀਚ, ਸਿਕਿਉਰਿਟੀ ਬ੍ਰੀਚ ਦਾ ਕੋਈ ਮਸਲਾ ਨਹੀਂ ਹੈਗਾ। ਸਿਕਿਉਰਿਟੀ ਬ੍ਰੀਚ ਇਹ ਤਾਂ ਰਾਤ ਨੂੰ ਡਿਊਟੀ ਤੋਂ ਆਫ ਸੀਗੇ ਜਦੋਂ ਲੜੇ ਨੇ, ਕੋਈ ਸਿਕਿਉਰਿਟੀ ਬ੍ਰੀਚ ਨਹੀਂ ਹੋਇਆ ਹੈਗਾ, ਠੀਕ ਹੈ ਨਾ? ਬਾਕੀ ਹਾਂ, ਜਿਹਦੀ ਗਲਤੀ ਪਾਈ ਗਈ ਉਹਨੂੰ ਬਦਲ ਦਿਆਂਗੇ, ਉੱਥੇ ਉਹਦੀ ਜਗ੍ਹਾ ਹੋਰ ਕੋਈ ਤਰ੍ਹਾਂ।